ਬੱਚਿਆਂ ਵਾਲੇ ਆਹ ਵੀਡੀਓ ਜਰੂਰ ਦੇਖੋ ਤੇ ਨਾਲੇ ਆਪਣੇ ਬੱਚਿਆਂ ਨੂੰ ਵੀ ਜਰੂਰ ਦਿਖਾਓ। ਅਕਸਰ ਹੀ ਹਰ ਇੱਕ ਘਰ ਵਿੱਚ ਬੱਚੇ kurkure, ਚਿਪਸ ਜਾਂ ਹੋਰ ਬਾਜ਼ਾਰ ਵਿੱਚੋਂ ਮਿਲਣ ਵਾਲੀਆਂ ਚੀਜ਼ਾਂ ਖਾਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ ਅਤੇ ਕਈ ਘਰਾਂ ਵਿੱਚ ਤਾਂ ਵੱਡੇ ਵੀ ਇਹਨਾਂ ਚੀਜ਼ਾਂ ਨੂੰ ਬੜੇ ਮਜ਼ੇ ਨਾਲ ਖਾਂਦੇ ਨੇ। ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚਿਆਂ ਦੇ ਖਾਣ ਵਾਲੀ ਚੀਜ਼ ਦਾ ਪੈਕਟ ਦਿਖਾਈ ਦੇ ਰਿਹਾ ਏ। ਦਰਅਸਲ ਜਦੋਂ ਇੱਕ ਬੱਚੇ ਨੇ ਸਕੂਲ ਤੋਂ ਆ ਕੇ ਦੁਕਾਨ ਤੋਂ ਖਾਣ ਵਾਲੀ ਚੀਜ਼ ਦਾ ਇੱਕ ਪੈਕਟ ਖਰੀਦਿਆ ਅਤੇ ਜਿਵੇਂ ਹੀ ਉਸਨੇ ਉਹ ਪੈਕਟ ਖੋਲ੍ਹਿਆ ਤਾਂ ਉਸ ਵਿੱਚੋਂ ਮਰਿਆ ਹੋਇਆ ਚੂਹਾ ਨਿਕਲਿਆ, ਜਿਸ ਤੋਂ ਬਾਅਦ ਪਰਿਵਾਰ ਉਸ ਪੈਕਟ ਨੂੰ ਲੈ ਕੇ ਦੁਕਾਨਦਾਰ ਕੋਲ ਗਿਆ ਤਾਂ ਦੁਕਾਨਦਾਰ ਕਹਿੰਦਾ ਕਿ ਇਸ ਵਿੱਚ ਮੇਰੀ ਕੀ ਗਲਤੀ ਹੈ, ਇਹ ਤਾਂ ਪਿੱਛੋਂ ਹੀ ਪੈਕ ਹੋ ਕੇ ਆਉਂਦੇ ਨੇ। ਸੋ ਜੇਕਰ ਇੱਕ ਪੈਕਟ ਵਿੱਚ ਮਰਿਆ ਹੋਇਆ ਚੂਹਾ ਨਿਕਲ ਸਕਦਾ ਹੈ ਤਾਂ ਜਿੱਥੇ ਇਹ ਚੀਜ਼ਾਂ ਬਣਦੀਆਂ ਹੋਣਗੀਆਂ ਉੱਥੇ ਕੀ ਕੀ ਹੁੰਦਾ ਹੋਣਾ ਏ। ਸੋ ਇਸ ਤੋਂ ਚੰਗਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਖਾਣ ਲਈ ਚੀਜ਼ਾਂ ਘਰ ਵਿੱਚ ਹੀ ਬਣਾ ਕੇ ਦਿਓ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।